ਹਾਂਜੀ, ਜਿਸ ਤਰ੍ਹਾਂ ਤੁਸੀਂ ਇੱਥੇ ਪਹੁੰਚੇ ਹੈਗੇ ਆ, ਤੁਹਾਡਾ ਸ਼ੁਭ ਨਾਮ ਜੀ, ਕਿਸ ਮੁੱਦੇ ਨੂੰ ਲੈ ਕੇ ਇੱਥੇ ਤੁਸੀਂ ਪਹੁੰਚੇ ਹੈਗੇ ਆ?
ਜੈ ਭੀਮ, ਜੈ ਭਾਰਤ। ਮੇਰਾ ਨਾਮ ਹੈ ਜੀਵਨ ਮੈਮੀ ਜੀ। ਅਸੀਂ ਅੱਜ ਇੱਥੇ ਇਕੱਤਰ ਹੋਏ ਸੀਗੇ, ਜੋ ਗੁਰਪਤਵੰਤ ਸਿੰਘ ਪੰਨੂ ਆ, ਕੋਈ ਬਾਹਰ ਬੈਠਾ ਵਿਦੇਸ਼ ਵਿੱਚ ਬਾਬਾ ਸਾਹਿਬ ਬਾਰੇ ਬਹੁਤ ਗਲਤ ਬੋਲ ਰਿਹਾ ਔਰ ਭੱਦੀ ਸ਼ਬਦਾਵਲੀ ਬੋਲ ਰਿਹਾ ਉਹ, ਔਰ ਉਹ ਕਹਿ ਰਿਹਾ ਕਿ ਬਾਬਾ ਸਾਹਿਬ ਦੇ ਸਟੈਚੂ ਆ ਜੋ ਉਹ ਉਤਾਰੇ ਜਾਣ ਔਰ ਉਹਨਾਂ ਨੂੰ ਉਤਾਰ ਕੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਬਾਰੇ ਵੀ ਉਹ ਗਲਤ ਬੋਲ ਰਿਹਾ, ਉਹਦੇ ਸਟੈਚੂ ਲਗਾਏ ਜਾਣ। ਪਰ ਉਹ ਪੰਜਾਬ ਦੇ ਵਿੱਚ ਫਿਰਕੂ ਦੰਗੇ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਉਹ ਉੱਥੋਂ ਵਿਦੇਸ਼ ਦੀ ਧਰਤੀ ਤੋਂ ਬਹੁਤ ਹੀ ਭੱਦੀ ਤੇ ਗੰਦੀ ਸ਼ਬਦਾਵਲੀ ਵਰਤ ਰਿਹਾ ਸਾਡੇ ਮਹਾਂਪੁਰਸ਼ਾਂ ਦੇ ਖਿਲਾਫ। ਔਰ ਜਿਹੜੀਆਂ ਉਹ ਗੱਲਾਂ ਕਰ ਰਿਹਾ, ਉਹ ਬਹੁਤ ਹੀ ਹਾਸੋਹੀਣੀਆਂ ਤੇ ਨਿਕੰਮੀਆਂ ਗੱਲਾਂ ਨੇ। ਇੱਕ ਵਾਰੀ ਇੱਥੇ ਪੰਜਾਬ ਵਿੱਚ ਆ ਜਾਵੇ ਤਾਂ ਉਹਨੂੰ ਦੱਸ ਦਿੰਦੇ ਆ ਕਿ ਬਾਬਾ ਸਾਹਿਬ ਜੀ ਦੇ ਬਾਰੇ ਕਿੱਦਾਂ ਬੋਲੀਦਾ ਔਰ ਕਿੱਦਾਂ ਫਿਰ ਅਸੀਂ ਉਹਨੂੰ ਸਜ਼ਾ ਦੇਵਾਂਗੇ। ਔਰ ਅਸੀਂ ਇੱਥੋਂ ਦੀ ਗੌਰਮੈਂਟ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਕੋਈ ਐਸਾ ਮੈਮੋਰੰਡਮ ਬਣਾਉਣ ਔਰ ਜੋ ਵਿਦੇਸ਼ ਦੀ ਧਰਤੀ ਤੇ ਉੱਧਰਲੀ ਜੋ ਕੰਟਰੀ ਦੇ ਵਿੱਚ ਜੋ ਨੇਤਾ ਲੋਕ ਨੇ ਔਰ ਜੋ ਉੱਥੋਂ ਦੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ, ਉਹਨਾਂ ਨੂੰ ਇੱਕ ਪੱਤਰ ਲਿਖਣ ਤਾਂ ਕਿ ਉਸ ਕੁੱਤੇ ਨੂੰ ਇੱਥੇ ਪੰਜਾਬ ਦੇ ਵਿੱਚ ਬੁਲਾਇਆ ਜਾਵੇ ਔਰ ਉਸ ਨੂੰ ਬਣਦੀ ਹੋਈ ਸਜ਼ਾ ਪਹਿਲੋਂ ਸਰਕਾਰ ਤਾਂ ਬਾਅਦ 'ਚ ਦੇਵੇਗੀ, ਪਹਿਲੋਂ ਜੋ ਬਾਬਾ ਸਾਹਿਬ ਦੇ ਪੈਰੋਕਾਰ ਉਹੀ ਦੇ ਦੇਣਗੇ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ।
ਮਲਕੀਤ ਭਾਜੀ ਕਿੱਥੇ ਗਏ? ਸਾਹਮਣੇ ਆਓ, ਸਾਹਮਣੇ। ਸਾਹਮਣੇ ਆਓ।
ਆ ਜਾਓ ਅੱਗੇ। ਹਾਂ, ਠੀਕ ਹੈ। ਹਾਂਜੀ, ਹਾਂਜੀ, ਅੱਜ ਜਿਸ ਤਰ੍ਹਾਂ ਕਿ ਚਾਰੋਂ ਪਾਸੇ ਬਹੁਤ ਹੀ ਮਾਹੌਲ ਗਰਮਾਇਆ ਹੋਇਆ ਹੈਗਾ ਅਤੇ ਰੋਸ ਪ੍ਰਦਰਸ਼ਨ ਹੈਗਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੱਸੋ ਜਰਾ, ਇਹ ਕੀ ਘਟਨਾ ਹੈਗੀ ਆ?
ਘਟਨਾ ਇਹ ਹੈ ਜੀ, ਫਿਲੌਰ ਦੇ ਪਿੰਡ ਨੰਗਲ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੇ ਨਾਲ ਖਾਲਿਸਤਾਨੀ ਝੰਡੇ ਲਾ ਕੇ ਔਰ ਨਾਅਰੇ ਲਿਖ ਕੇ ਉਸ ਦੀ ਜਿਹੜੀ ਵੀਡੀਓ ਆ, ਜਿਹੜਾ ਗੁਰਪਤਵੰਤ ਪੰਨੂ ਆ, ਉਹ ਆਪਣੇ ਜਿਹੜਾ ਸੋਸ਼ਲ ਮੀਡੀਆ ਚੈਨਲ ਉਹਦੇ ਉੱਤੋਂ ਪਾਉਂਦਾ ਔਰ ਬਾਬਾ ਸਾਹਿਬ ਅੰਬੇਡਕਰ ਬਾਰੇ ਇੰਨੀਆਂ ਕੁ ਗਲਤ ਟਿੱਪਣੀਆਂ ਕਰਦਾ, ਜਿਹਨੇ ਸਾਡੇ ਸਮਾਜ ਦੇ ਜਿਹੜੇ ਹਿਰਦੇ ਉਹਨਾਂ ਨੂੰ ਵਲੂੰਧ ਰੱਖਿਆ।
ਔਰ ਤਾਂ ਮੈਂ ਸਮਝਦਾ ਕਿ ਇਸ ਚੀਜ਼ ਲਈ ਸਾਡੀਆਂ ਜਿਹੜੀ ਚਾਹੇ ਉਹ ਭਾਰਤ ਦੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਆ, ਇਹ ਸਰਕਾਰਾਂ ਵੀ ਪੂਰੀ ਤਰ੍ਹਾਂ ਦੋਸ਼ੀ ਹੈ, ਕਿਉਂਕਿ ਜਿਹੜਾ ਬੰਦਾ ਸੰਵਿਧਾਨ ਦੇ ਖਿਲਾਫ ਉਂਗਲ ਚੱਕਦਾ, ਸੰਵਿਧਾਨ ਨਿਰਮਾਤਾ ਦੇ ਖਿਲਾਫ ਉਂਗਲ ਚੱਕਦਾ, ਜਿਹਦੇ ਤਹਿਤ ਸਰਕਾਰਾਂ ਚੁਣ ਕੇ ਗਈਆਂ, ਉਹ ਦੇਸ਼ ਨੀਤੀ ਦੇ ਤਹਿਤ ਉਹਨੂੰ ਕਿਉਂ ਨਹੀਂ ਬਾਹਰੋਂ ਲਿਆ ਸਕਦੀਆਂ? ਉਹਨੂੰ ਲਿਆ ਕੇ ਉਹਦੇ ਤੇ ਦੇਸ਼ ਧਰੋਹ ਦਾ ਪਰਚਾ ਦੇ ਕੇ NSA ਲਾ ਕੇ ਉਹਨੂੰ ਅੰਦਰ ਧੱਕਿਆ ਜਾਵੇ, ਤਾਂ ਕਿ ਜਿਹੜੇ ਉਹ ਮਾਵਾਂ ਦੇ ਬਗਾਨੇ ਪੁੱਤਾਂ ਨੂੰ ਗਲਤ ਇਸਤੇਮਾਲ ਕਰਕੇ ਵਰਤਦਾ, ਕਮ ਸੇ ਕਮ ਕਿਸੇ ਦਾ ਪੁੱਤ ਉੱਜੜਨੋਂ ਤਾਂ ਬਚੇ। ਔਰ ਜਿਹੜਾ ਬਾਬਾ ਸਾਹਿਬ ਅੰਬੇਡਕਰ ਬਾਰੇ ਉਹ ਸੰਵਿਧਾਨ ਦੇ ਵਿੱਚ ਗਲਤ ਬੋਲਦੇ ਆ ਵੀ ਬਾਬਾ ਸਾਹਿਬ ਅੰਬੇਡਕਰ ਨੇ ਸਿੱਖਾਂ ਦੇ ਖਿਲਾਫ ਇਤਿਹਾਸ ਜਿਹੜਾ ਸੰਵਿਧਾਨ ਲਿਖਿਆ, ਜਦ ਕਿ ਸੰਵਿਧਾਨ ਦੇ ਆਰਟੀਕਲ 25 ਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਨੇ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ, ਜਿਹੜਾ ਸਿੱਖ ਹੈ ਉਹਦਾ ਆਪਣਾ ਵੱਖਰੀ ਪਹਿਚਾਣ ਹੈ, ਉਹ ਕਿਰਪਾਨ ਪਹਿਨ ਕੇ ਕਿਰਪਾਨ ਲੈ ਕੇ ਚੱਲ ਸਕਦਾ। ਜੇ ਜਹਾਜ਼ ਵਿੱਚ ਚੜ੍ਹ ਕੇ ਜਾਣਾ ਇਹਨਾਂ ਨੇ, ਜਿਹੜਾ ਗੁਰਪਤਵੰਤ ਪੰਨੂ ਆ, ਜੇ ਅੱਜ ਉਹ ਬਾਹਰ ਵਿਦੇਸ਼ ਵਿੱਚ ਬੈਠਾ ਤਾਂ ਬਾਬਾ ਸਾਹਿਬ ਦੇ ਬਣਾਏ ਸੰਵਿਧਾਨ ਦੇ ਮੁਤਾਬਕ ਹੀ ਸੰਵਿਧਾਨ ਦੇ ਆਪਣਾ ਪਾਸਪੋਰਟ ਬਣਾ ਕੇ ਬਾਹਰ ਗਿਆ ਨਾ। ਤੇ ਜਦੋਂ ਇਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਹੋਏ ਅਧਿਕਾਰ ਚਾਹੀਦੇ, ਉਦੋਂ ਬਾਬਾ ਸਾਹਿਬ ਠੀਕ ਹੈ, ਤੇ ਜਦੋਂ ਬਾਬਾ ਸਾਹਿਬ ਦੇ ਅਧਿਕਾਰਾਂ ਦਾ ਇਹਨਾਂ ਨੇ ਲਾਹਾ ਲੈ ਲਿਆ ਤਾਂ ਫਿਰ ਬਾਬਾ ਸਾਹਿਬ ਜੀ ਇਹਨਾਂ ਵਾਸਤੇ ਗਲਤ ਹੋ ਜਾਂਦੇ। ਇਹ ਦੋਗਲੀ ਜਿਹੜੀ ਨੀਤੀ ਹੈ, ਇਹ ਕਿਉਂ ਹੈ? ਤਾਂ ਮੈਂ ਸਮਝਦਾ ਕਿ ਜਿਹੜਾ ਪੰਨੂ ਆਪਣੇ ਆਪ ਨੂੰ ਸਿੱਖ ਕਹਾਉਂਦਾ, ਉਹਦਾ ਸਿੱਖੀ ਦੇ ਨਾਲ ਤਾਂ ਦੂਰ ਦੂਰ ਦਾ ਵੀ ਵਾਸਤਾ ਨਹੀਂ ਹੈ। ਗੱਲ ਉਹ ਖਾਲਿਸਤਾਨ ਦੀ ਕਰਦਾ ਔਰ ਉਹਨੂੰ ਖਾਲਿਸਤਾਨ ਦਾ ਇਹੀ ਨਹੀਂ ਪਤਾ ਕਿ ਖਾਲਿਸਤਾਨ ਦਾ ਮਤਲਬ ਕੀ ਆ। ਮੈਂ ਕਹਿੰਦਾ ਜੇ ਪੰਨੂ ਦੇ ਵਿੱਚ ਏਡੀ ਜ਼ਰੂਰਤ ਆ ਤਾਂ ਉਹ ਸਾਡੇ ਨਾਲ ਖੁੱਲ੍ਹੀ ਡਿਬੇਟ ਕਰ ਲਵੇ, ਆ ਜਾਵੇ, ਬੈਠ ਜਾਵੇ, ਸਾਨੂੰ ਦੱਸ ਦੇਵੇ ਖਾਲਿਸਤਾਨ ਦਾ ਮਤਲਬ ਕੀ ਆ। ਅਸੀਂ ਦੱਸ ਦਿਆਂਗੇ ਕਿ ਖਾਲਿਸਤਾਨ ਦਾ ਮਤਲਬ ਕੀ ਆ। ਖਾਲਿਸਤਾਨ ਦਾ ਮਤਲਬ ਖਾਲਸ ਹੁੰਦਾ। ਇਹ ਕਿਹੜੇ ਪਾਸੋਂ ਖਾਲਸ ਆ? ਕਿਸੇ ਪਾਸੋਂ ਵੀ ਨਹੀਂ। ਮੈਂ ਚਾਹੁੰਦਾ ਕਿ ਸਰਕਾਰ ਨੂੰ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ ਚਾਹੀਦਾ, ਤਾਂ ਕਿ ਉਹ ਜਿਹੜਾ ਦੇਸ਼ ਦਾ ਮਾਹੌਲ ਆ ਉਹ ਸਹੀ ਤਰ੍ਹਾਂ ਰਵੇ, ਕਿਉਂਕਿ ਸੰਵਿਧਾਨ ਨੇ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਆ ਪੂਰੇ ਦੇਸ਼ ਦੇ ਅੰਦਰ ਹਰ ਜਾਤੀ ਨੂੰ ਆਪਣਾ ਆਪਣਾ ਅਧਿਕਾਰ ਆ ਕਿ ਉਹ ਆਪਣੇ ਆਪਣੇ ਕਿਸੇ ਵੀ ਧਰਮ ਨੂੰ ਮੰਨੇ। ਕਿਸੇ ਨੂੰ ਕੋਈ ਜ਼ਰੂਰਤ ਨਹੀਂ, ਜਿਹਨੂੰ ਕੋਈ ਧਰਮ ਚੰਗਾ ਨਹੀਂ ਲੱਗਦਾ ਆਪਣੇ ਧਰਮ ਦੇ ਵਿੱਚ ਰਵੇ।
ਜੀ
ਫਿਰ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਤੇ ਆਪਾਂ ਇਸ ਤੋਂ ਪਹਿਲਾਂ ਵੀ ਦੇਖ ਲਿਆ, 26 ਜਨਵਰੀ ਨੂੰ ਅੰਮ੍ਰਿਤਸਰ ਦੇ ਅੰਦਰ ਬਾਬਾ ਸਾਹਿਬ ਦਾ ਸਟੈਚੂ ਤੋੜਿਆ ਗਿਆ।
ਜੀ।
ਔਰ ਜਿਹੜੇ ਅੰਮ੍ਰਿਤਪਾਲ ਵਰਗੇ ਵੀ ਕਹਿੰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਉਹਨਾਂ ਨੇ ਉਸੇ ਸੰਵਿਧਾਨ ਦੇ ਦਾਇਰੇ ਅੰਦਰ ਜਾ ਕੇ MP ਜਿੱਤੇ, MP ਦੀ ਚੋਣ ਜਿੱਤੀ ਨਾ, ਉਸੇ ਹੀ ਸੰਵਿਧਾਨ ਦੇ ਦਾਇਰੇ ਅੰਦਰ ਜਾ ਕੇ ਅਸੀਂ ਜ਼ਮਾਨਤਾਂ ਮੰਗਦੇ ਹਾਂ।
ਜੀ। ਬਹੁਤ ਸਾਰੇ ਐਗਜ਼ਾਮਪਲ ਹੈਗੇ ਆ ਇਸ ਤਰ੍ਹਾਂ ਦੇ।
ਫਿਰ ਹਾਂਜੀ, ਜਾਂ ਤਾਂ ਫਿਰ ਉਸ ਚੀਜ਼ ਲਈ ਜ਼ਰੂਰਤ ਰੱਖੋ ਵੀ ਅਸੀਂ ਸੰਵਿਧਾਨ ਤੋਂ ਲੈਣਾ ਹੀ ਕੱਖ ਨਹੀਂ, ਜੋ ਹੋ ਗਿਆ ਹੋ ਗਿਆ ਬਈ, ਤਾਂ ਫਿਰ ਅੰਦਰ ਬੈਠੇ ਹੋ ਤਾਂ ਬੈਠੇ ਰਹੋ। ਇਹ ਸਾਡਾ ਇੱਕੋ ਹੀ ਬਾਪੂ ਇਹੋ ਜਿਹਾ ਆ ਜਿਹੜੇ ਸਾਰੇ ਬਾਬਿਆਂ ਦੀ ਅਕਲ ਟਿਕਾਣੇ ਲਿਆ ਸਕਦਾ, ਕਿਉਂਕਿ ਉਹਨੂੰ ਮੰਨਣਾ ਹੀ ਪੈਣਾ ਤੁਹਾਨੂੰ।
ਜੀ।
ਇਹ ਨਹੀਂ ਤੁਸੀਂ ਕਹਿ ਸਕਦੇ ਮੈਂ ਨਹੀਂ ਮੰਨਣਾ। ਕਿਸੇ ਧਰਮ ਨੂੰ ਤਾਂ ਅਸੀਂ ਕਹਿ ਸਕਦੇ ਅਸੀਂ ਨਹੀਂ ਮੰਨਣਾ, ਪਰ ਸੰਵਿਧਾਨ ਨੂੰ ਕੋਈ ਬੰਦਾ ਨਹੀਂ ਕਹਿ ਸਕਦਾ ਕਿ ਮੈਂ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ, ਜੋ ਅੱਜ ਮੰਗ ਪੱਤਰ ਦਿੱਤਾ ਗਿਆ ਹੈਗਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੰਗ ਪੱਤਰ ਸਾਡਾ ਇਹ ਸੀਗਾ ਕਿ ਸਰਕਾਰ ਨੂੰ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹ ਦੇਸ਼ ਨੀਤੀ ਦੇ ਤਹਿਤ ਉਹਨੂੰ ਵਿਦੇਸ਼ ਵਿੱਚੋਂ ਇੱਥੇ ਲਿਆਂਦਾ ਜਾਵੇ ਤਾਂ ਕਿ ਉਹਨੂੰ ਪਤਾ ਲੱਗੇ ਕਿ ਦੇਸ਼ ਦਾ ਸੰਵਿਧਾਨ ਕੀ ਚੀਜ਼ ਹੈ।
ਜੀ। ਜੀ।
ਤੋ ਪ੍ਰਸ਼ਾਸਨ ਨੇ ਇਸ ਚੀਜ਼ ਦਾ ਭਰੋਸਾ ਦਿੱਤਾ, ਉਹਨਾਂ ਨੇ ਸਾਡਾ ਮੰਗ ਪੱਤਰ ਲੈ ਕੇ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਆ ਸਾਡੀ ਬੇਨਤੀ ਉਹਨੂੰ ਕਬੂਲ ਕੀਤਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਜੈ ਭੀਮ।
ਹਾਂਜੀ, ਅੱਜ ਦੇ ਇਸ ਮੌਕੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਦੇ ਇਸ ਮੌਕੇ ਦੇ ਉੱਤੇ ਦੇਸ਼ ਵਿਰੋਧੀ ਤਾਕਤਾਂ ਜਿਹੜੀ ਵਿਦੇਸ਼ੀ ਧਰਤੀ ਤੇ ਬੈਠ ਕੇ ਗੁਰਪਤਵੰਤ ਸਿੰਘ ਪੰਨੂ ਨੇ ਦੇਸ਼ ਦੇ ਅਮਨ ਸ਼ਾਂਤੀ ਨੂੰ ਭੰਗ ਕੀਤਾ ਆ ਔਰ ਫਿਰਕਾ ਪ੍ਰਸਤੀ ਦਾ ਸਬੂਤ ਦਿੱਤਾ ਆ, ਐਸਸੀ ਭਾਈਚਾਰੇ ਨੂੰ ਵੰਗਾਰਿਆ ਆ ਵੀ ਅਸੀਂ ਪੰਜਾਬ ਦਾ ਮਾਹੌਲ ਖਰਾਬ ਕਰਾਂਗੇ, ਬਾਬਾ ਸਾਹਿਬ ਬਾਰੇ ਗਲਤ ਟਿੱਪਣੀ ਕੀਤੀ ਆ। ਉਹਦੇ ਰੋਸ ਵਿੱਚ ਬਹੁਜਨ ਸਮਾਜ ਪਾਰਟੀ ਨੇ ਅੱਜ ਇੱਕ ਮੰਗ ਪੱਤਰ ਐਸਡੀਐਮ ਸਾਹਿਬ ਦੇ ਦਫ਼ਤਰ ਅੰਦਰ ਦਿੱਤਾ ਆ ਮੁੱਖ ਮੰਤਰੀ ਦੇ ਨਾਂ 'ਤੇ, ਔਰ ਮੰਗ ਕੀਤੀ ਆ ਕਿ ਦੇਸ਼ ਵਿਰੋਧੀ ਤਾਕਤਾਂ ਨੂੰ ਨੱਥ ਪਾਈ ਜਾਵੇ ਔਰ ਸਮਾਜ ਵਿਰੋਧੀ ਅਨਸਰਾਂ ਨੂੰ ਸਬਕ ਸਿਖਾਇਆ ਜਾਵੇ। ਖਾਸ ਤੌਰ ਤੇ ਪੰਨੂ ਜਿਹੜਾ ਵਿਦੇਸ਼ ਦੀ ਧਰਤੀ ਤੇ ਬੈਠ ਕੇ ਬਾਬਾ ਸਾਹਿਬ ਬਾਰੇ ਗਲਤ ਟਿੱਪਣੀ ਕਰਦਾ ਆ, ਉਹਨੂੰ ਆਪਣਾ ਦੇਸ਼ ਦੀ ਧਰਤੀ ਤੇ ਲਿਆ ਕੇ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਅਮਨ ਕਾਨੂੰਨ ਦੀ ਬਹਾਲੀ ਜਿਹੜੀ ਆ ਉਹ ਬਰਕਰਾਰ ਰੱਖੀ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਮੰਗ ਪੱਤਰ ਦਿੱਤਾ ਗਿਆ ਹੈਗਾ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਜਿਹੜੀਆਂ ਮੰਗਾਂ ਹੈਗੀਆਂ ਸਰਕਾਰ ਤੱਕ ਪਹੁੰਚਾ ਦਿੱਤੀਆਂ ਜਾਣੀਆਂ ਇਹਨਾਂ ਦੀਆਂ।
ਜੀ।
ਹਾਂ ਨਾ, ਹਾਂ, ਪਹੁੰਚਾ ਦੇਣਾ ਮੰਗ ਪੱਤਰ ਐਜ਼ it is.
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੋਗੇ? Thank you ਜੀ।
ਮਲਕੀਤ ਭਾਜੀ ਕਿੱਥੇ ਗਏ? ਸਾਹਮਣੇ ਆਓ, ਸਾਹਮਣੇ, ਸਾਹਮਣੇ ਆਓ। ਆ ਜਾਓ ਅੱਗੇ। ਹਾਂ, ਠੀਕ ਹੈ।